PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇੱਕ ਹੋਰ ਮੰਦਭਾਗੀ ਖਬਰ ਨਵਾਂ ਸ਼ਹਿਰ ਦੇ ਪਿੰਡ ਫਾਂਬੜਾ ਤੋਂ ਸਾਹਮਣੇ ਆਈ ਹੈ, ਜਿੱਥੋਂ ਦਾ ਇੱਕ ਨੌਜਵਾਨ ਅਜਿਹਾ ਜੇਲ੍ਹ ਗਿਆ ਕਿ ਮੁੜ ਜਿਉਂਦਾ ਵਾਪਸ ਨਹੀਂ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਮਾਤਾ, ਭਰਾ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਨੌਜਵਾਨ ਦਵਿੰਦਰ ਸਿੰਘ ਪੁੱਤਰ ਗੁਰਟੇਕ ਸਿੰਘ, ਜਿਸ ਦਾ ਪਿਤਾ ਸਿਰ ਤੇ ਨਹੀਂ ਸੀ, ਜੋ ਪਿੰਡ ਨੂੰ ਪਾਣੀ ਸਪਲਾਈ ਕਰਨ ਵਾਲੀ ਟੈਂਕੀ ਤੇ ਕੰਮ ਕਰਦਾ ਸੀ, ਪਰ ਥੋੜਾ ਬਹੁਤ ਨਸ਼ੇ ਦਾ ਆਦੀ ਜ਼ਰੂਰ ਸੀ, ਜਿਸ ਤੇ ਪੁਲਿਸ ਨੇ ਇੱਕ ਮਹੀਨਾ ਪਹਿਲਾਂ ਚਿੱਟੇ ਦਾ ਪਰਚਾ ਪਾ ਕੇ ਉਸ ਨੂੰ ਲੁਧਿਆਣਾ ਜੇਲ੍ਹ ਭੇਜ ਦਿੱਤਾ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦਾ ਉਹਨਾਂ ਨੂੰ ਮੌਤ ਤੋਂ ਇੱਕ ਦਿਨ ਪਹਿਲੀ ਸ਼ਾਮ ਨੂੰ ਜੇਲ੍ਹ ਤੋਂ ਫੋਨ ਵੀ ਆਇਆ ਸੀ, ਜੋ ਠੀਕ ਠਾਕ ਸੀ, ਪਰੰਤੂ ਦੂਜੇ ਦਿਨ ਸਾਨੂੰ ਸਰਕਾਰੀ ਹਸਪਤਾਲ ਤੋਂ ਉਸ ਦੀ ਮ੍ਰਿਤਕ ਦੇਹ ਲੈ ਕੇ ਜਾਣ ਨੂੰ ਸੱਦ ਲਿਆ ਗਿਆ। ਜਦੋਂ ਉੱਥੇ ਜਾ ਕੇ ਦੇਖਿਆ ਤਾਂ ਨੌਜਵਾਨ ਦੇ ਕੰਨ ਅਤੇ ਗਰਦਨ ਤੇ ਨੀਲੇ ਨਿਸ਼ਾਨ ਪਏ ਹੋਏ ਸਨ। ਉਹਨਾਂ ਪੁਲਿਸ ਪ੍ਰਸ਼ਾਸਨ ਤੇ ਦੋਸ਼ ਲਾਉਂਦਿਆਂ ਕਿਹਾ ਕਿ ਸਾਡੇ ਲੜਕੇ ਤੇ ਝੂਠਾ ਪਰਚਾ ਦਰਜ ਕੀਤਾ ਗਿਆ ਸੀ, ਜਿਸ ਦੀ ਉੱਚ ਅਧਿਕਾਰੀਆਂ ਵੱਲੋਂ ਜਾਂਚ ਕੀਤੀ ਜਾਣੀ ਚਾਹੀਦੀ ਹੈ। ਆਓ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਤੋਂ ਲੈਂਦੇ ਹਾਂ ਇਸ ਘਟਨਾ ਦਾ ਵਿਸਤਾਰ ਪੂਰਵਕ ਵੇਰਵਾ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਆ ਜੀ।
ਇਹ ਤੁਹਾਡਾ ਪਿੰਡ ਕਿਹੜਾ ਹੈ?
ਫਾਂਬੜਾ ਜੀ।
ਜਿਹੜਾ ਤੁਹਾਡੇ ਬ੍ਰਦਰ ਦੀ ਅਹ, ਜਿਹੜੀ ਮੌਤ ਹੋਈ ਹੈ, ਉਹ ਕਿਸ ਤਰ੍ਹਾਂ ਹੋਈ ਹੈ?
ਹਾਂਜੀ, ਇਹ ਜੇਲ੍ਹ ਦੇ ਵਿੱਚ ਹੋਈ ਆ ਜੀ। ਤੇ
ਜੇਲ੍ਹ ਦੇ ਵਿੱਚ ਕਿਵੇਂ ਗਿਆ ਉਹ?
ਜੇਲ੍ਹ ਦੇ ਵਿੱਚ ਜੀ ਇਹਦੇ ਵਿੱਚ ਨਜਾਇਜ਼ ਚਿੱਟੇ ਦਾ ਪਰਚਾ ਪਾ ਕੇ ਜੀ, ਪਾਊਡਰ ਦਾ, ਉਹਨਾਂ ਨੇ ਜੇਲ੍ਹ ਦੇ ਵਿੱਚ ਭੇਜਿਆ ਤਾਂ ਸਰਕਾਰੀ ਟੈਂਕੀ ਤੋਂ ਚੱਕ ਕੇ ਜੀ।
ਨਹੀਂ, ਉਹ ਵੇਚਦਾ ਸੀ?
ਨਹੀਂ ਨਹੀਂ ਜੀ, ਵੇਚਦਾ ਤਾਂ ਹੈ ਹੀ ਨਹੀਂ ਸੀਗਾ ਜੀ ਕੁਛ ਵੀ।
ਖਾਂਦਾ ਪੀਂਦਾ ਸੀ?
ਖਾਂਦਾ ਸੀਗਾ ਜੀ, ਹਾਂਜੀ। ਕੋਈ ਇੱਦਾਂ ਦਾ ਕੋਈ ਚੱਕਰ ਨਹੀਂ ਸੀਗਾ ਜੀ ਵੀ ਮਤਲਬ ਕਿ ਉਹ ਛੱਡਦਾ ਸੀ, ਜਾਣੀ ਕਿ ਦਵਾਈ ਖਾਂਦਾ ਸੀਗਾ ਵੀ ਛੱਡਣ ਲਈ ਚੀਜ਼ ਨੂੰ, ਅਤੇ ਨਜਾਇਜ਼।
ਦਵਾਈ ਕਿੱਥੋਂ ਚੱਲਦੀ ਸੀ?
ਦਵਾਈ ਲੁਧਿਆਣੇ ਤੋਂ ਵੀ ਚੱਲਦੀ ਸੀਗੀ ਜੀ। ਹਾਂਜੀ।
ਤੇ ਫਿਰ ਉਹ ਉਹ ਉੱਥੇ ਪੁਲਿਸ ਨੇ ਮਤਲਬ ਉੱਤੇ ਕਾਰਵਾਈ ਕਰਕੇ ਕਿੰਨੇ ਕੀ ਪਾਇਆ ਉੱਤੇ?
ਅਤੇ ਹਾਂਜੀ ਉਹ 'ਤੇ ਚਿੱਟੇ ਦਾ ਯਾਨੀ ਕਿ ਸਤਾਸੀ ਗ੍ਰਾਮ ਆ ਪਾਤਾ ਜੀ।
ਫਿਰ ਜੇਲ੍ਹ ਭੇਜ ਦਿੱਤਾ?
ਜੇਲ੍ਹ ਭੇਜਤਾ ਜੀ। ਜੇਲ੍ਹ ਜੇਲ੍ਹ ਮਹੀਨਾ ਪਹਿਲਾਂ ਭੇਜਿਆ ਜੀ, ਇੱਕ ਮਹੀਨਾ ਪਹਿਲਾਂ ਜੀ।
ਕਿੰਨਾ ਕੁ ਚਿਰ ਪਹਿਲਾਂ? ਮੌਤ ਕਦੋਂ ਹੋਈ ਉਹਦੀ?
ਮੌਤ ਕੱਲ੍ਹ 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 ਦੀ ਹੋਈ ਆ ਜੀ, ਪਰਸੋਂ ਇੱਕ ਤਰੀਕ ਦੀ ਹੋਈ ਆ ਜੀ, ਇੱਕ ਤਰੀਕ ਦੀ ਮੌਤ ਹੋਈ ਜੀ।
ਇੱਕ ਤਰੀਕ ਨੂੰ ਤੁਹਾਨੂੰ ਕਿੱਦਾਂ ਪਤਾ ਲੱਗਾ ਉਹਦੀ ਮੌਤ?
ਹਾਂਜੀ। ਮੌਤ ਮੰਮੀ ਮੇਰੀ ਨੂੰ ਫੋਨ ਆਇਆ ਜੀ ਘਰੇ ਵੀ ਅੱਠ ਕੁ ਵਜੇ ਜੀ, ਵੀ ਇਸ ਤਰ੍ਹਾਂ ਵੀ ਦਵਿੰਦਰ ਸਿੰਘ ਦੀ ਡੈਥ ਹੋ ਗਈ ਆ ਜੀ।
ਅੱਛਾ ਜੀ।
ਕੁਛ ਵੀ ਸਾਨੂੰ ਉਹਨੇ ਦੱਸਿਆ ਨਹੀਂ ਜੀ, ਕੁਛ ਵੀ, ਜਾਂ ਢਿੱਲਾ ਮਿੱਠਾ ਕੁਛ ਨਹੀਂ ਦੱਸਿਆ ਉਹਨਾਂ ਨੇ ਜੀ। ਅਤੇ
ਉਹਦੀ ਕ- ਤੁਹਾਡੀ ਗੱਲਬਾਤ ਕਿੰਨੇ ਚਿਰ ਪਹਿਲਾਂ ਹੋਈ ਆ ਟੈਲੀਫੋਨ ਮੌਤ ਤੋਂ ਪਹਿਲਾਂ?
ਮੇਰੀ ਇੱਕ ਦਿਨ ਇੱਕ ਦਿਨ ਪਹਿਲਾਂ ਮੇਰੀ ਗੱਲ ਹੋਈ ਆ ਸਾਢੇ ਚਾਰ ਵਜੇ ਜੀ।
ਉਸ ਵੇਲੇ ਤੁਹਾਨੂੰ ਦੱਸਿਆ ਨਹੀਂ ਕੋਈ ਬਿਮਾਰ ਹੈ ਜਾਂ ਹੋਰ?
ਕੁਛ ਵੀ ਨਹੀਂ ਜੀ, ਕਹਿੰਦਾ ਬਿਲਕੁਲ ਠੀਕ ਠਾਕ ਆ। ਮੇਰੇ ਨਾਲ ਹੱਸ ਕੇ ਪੂਰੀ ਗੱਲ ਕੀਤੀ ਆ ਜੀ ਉਹਨਾਂ ਨੇ, ਘਰ ਦਾ ਹਾਲ ਚਾਲ ਸਾਰਾ ਪੁੱਛਿਆ ਜੀ। ਅਤੇ ਮੈਨੂੰ ਦੂਜੇ ਦਿਨ ਵੀ ਕਹਿੰਦਾ ਮੈਂ ਤੁਹਾਨੂੰ ਚਾਰ ਵਜੇ ਉਸੇ ਟਾਈਮ ਫੋਨ ਕਰੂੰਗਾ। ਫਿਰ ਮੈਂ ਮੁੜ ਕੇ ਉਹਦਾ ਫੋਨ ਸਵੇਰ ਨੂੰ ਹੀ ਅੱਠ ਵਜੇ ਮਤਲਬ ਕਿ ਖਤਮ ਹੋਣ ਦੇ ਮੌਤ ਦਾ ਹੀ ਆਇਆ ਜੀ।
ਮੌਤ ਦਾ ਹੀ ਆਇਆ।
ਸਰਕਾਰੀ ਟੈਂਕੀ 'ਤੇ ਮੈਂ ਡਿਊਟੀ ਕਰਦਾ ਪਾਣੀ ਛੱਡਣ ਦਾ ਜੀ।
ਅਤੇ ਨਜਾਇਜ਼ ਹੀ ਇੱਥੋਂ ਸਰਕਾਰੀ ਟੈਂਕੀ ਤੋਂ ਚੱਕ ਕੇ ਲੈ ਕੇ ਗਏ ਆ ਅਤੇ ਅਖਬਾਰ ਦੇ ਵਿੱਚ ਬਿਆਨ ਕੀਤਾ ਵੀ ਮਤਲਬ ਕਿ ਰੋਡ ਤੋਂ ਭੱਜਿਆ ਫੜਿਆ ਜੀ, ਵੀ ਸਹਿਮ ਗਿਆ ਜਾਂ ਜੀ, ਯਾਨੀ ਕਿ ਚੱਕ ਕੇ ਸਰਕਾਰੀ ਟੈਂਕੀ ਤੋਂ ਲੈ ਕੇ ਗਏ ਆ। ਮੰਮੀ ਮੌਜੂਦਾ ਉੱਥੇ ਸੀ, ਤਾਏ ਦਾ ਮੁੰਡਾ ਭਰਾ ਮੇਰੇ ਉੱਥੇ ਸੀਗਾ ਜੀ। ਇਹਨਾਂ ਨੂੰ ਧੱਕੇ ਮਾਰੇ ਗਏ ਆ ਜੀ ਮੁਲਾਜ਼ਮਾਂ ਵੱਲੋਂ ਜੀ, ਅਤੇ ਵੀ ਮੁਲਾਜ਼ਮ ਕਹਿੰਦੇ ਵੀ ਮੁੰਡਾ ਮਰਵਾਉਣਾ ਆ ਜਾਂ ਕੁਛ ਕਈ ਗੱਲਾਂ ਕਿ ਇੱਦਾਂ ਕਰਕੇ ਇਹਨਾਂ ਧੱਕੇ ਮਾਰ ਕੇ ਇਹਨੂੰ ਲੈ ਕੇ ਗਏ ਆ ਜੀ ਇੱਥੋਂ। ਮਾਤਾ ਮੇਰੀ ਨੂੰ ਵੀ ਧੱਕੇ ਮਾਰੇ ਆ ਜੀ ਉਹਨਾਂ ਨੇ। ਮੈਂ।
ਮਾਤਾ ਜੀ, ਕੀ ਨਾਮ ਤੁਹਾਡਾ?
ਹਰਵਿੰਦਰ ਕੌਰ।
ਤੁਹਾਡੇ ਹਸਬੰਡ ਦਾ ਕੀ ਨਾਮ ਹੈ?
ਗੁਰਟੇਕ ਸਿੰਘ।
ਕਿਹੜਾ ਪਿੰਡ ਹੈ?
ਫਾਂਬੜਾ।
ਕੀ ਹੋਇਆ ਤੁਹਾਡੇ ਬੱਚੇ ਦੇ ਨਾਲ? ਮਤਲਬ ਤੁਹਾਨੂੰ ਜੋ ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਫੋਨ ਆਇਆ ਪਹਿਲਾਂ ਜੇਲ੍ਹ ਤੋਂ, ਹਨਾ?
ਹਾਂਜੀ।
ਤੇ ਕੀ ਕਿਹਾ ਉਹਨਾਂ ਨੇ? ਕਿ
ਉਹਨਾਂ ਨੇ ਉਹਨਾਂ ਨੇ ਮੈਨੂੰ ਪਹਿਲਾਂ ਮੇਰੇ ਹਸਬੈਂਡ ਦਾ ਨਾਮ ਪੁੱਛਿਆ।
ਅੱਛਾ ਜੀ।
ਉਸ ਤੋਂ ਬਾਅਦ ਦੇ ਵਿੱਚ ਮੈਨੂੰ ਉਹਨਾਂ ਨੇ ਪੁੱਛਿਆ ਵੀ ਦਵਿੰਦਰ ਸਿੰਘ ਤੁਹਾਡਾ ਕੀ ਲੱਗਦਾ ਆ? ਮੈਂ ਮੇਰਾ ਬੇਟਾ ਆ। ਕਹਿੰਦੀ ਵੀ ਉਹ ਨਾ ਉਹਨੂੰ ਅਸੀਂ ਸਿਵਲ 'ਚ ਲੈ ਆਏ ਹੋਸਪਿਟਲ, ਉਹਦੀ ਹਾਲਤ ਖਰਾਬ ਆ ਕਿ ਉਹਦੀ ਡੈਥ ਹੋ ਗਈ ਆ। ਮੈਂ ਰੋਣ ਪਿੱਟਣ ਲੱਗ ਪਈ ਵੀ ਮੈਂ ਕਿਹਾ ਮੈਨੂੰ ਇੱਦਾਂ ਨਾ ਕਹੋ ਤੁਸੀਂ, ਮੇਰੇ ਪੁੱਤ ਨੂੰ ਕੁਛ ਨਹੀਂ ਹੋਇਆ, ਮੈਨੂੰ ਇੱਦਾਂ ਨਾ ਕਹੋ ਤੁਸੀਂ ਕਿ ਮੈਨੂੰ ਮੇਰੇ ਪੈਰਾਂ ਦੀ ਮਿੱਟੀ ਨਿਕਲ ਗਈ, ਮੇਰਾ ਪੁੱਤ ਕਿੱਦਾਂ ਇੱਦਾਂ ਮੈਨੂੰ ਇਹਨਾਂ ਨੇ ਕਹਿ ਦਿੱਤਾ। ਮੈਨੂੰ ਇਹਨਾਂ ਨੇ ਮੇਰਾ ਪੁੱਤ ਨਜਾਇਜ਼ ਚੱਕ ਕੇ ਇਹਨਾਂ ਨੇ ਜੇਲ੍ਹ 'ਚ ਸੁੱਟ ਦਿੱਤਾ ਬਿਨਾਂ ਕਸੂਰੋਂ। ਮੇਰਾ ਪੁੱਤ ਦੁਹਾਈਆਂ ਪਾਉਂਦਾ ਸੀ, ਮੰਮੀ ਮੈਨੂੰ ਜੇਲ੍ਹ ਤੋਂ ਬਾਹਰ ਕਢਾ ਲਓ, ਜੇਲ੍ਹ ਦਾ ਜੇਲ੍ਹ ਹੀ ਆ ਮੰਮੀ, ਮੈਨੂੰ ਨਜਾਇਜ਼ ਫਸਾਇਆ ਇਹਨਾਂ ਨੇ, ਮੇਰੇ ਕੋਲ ਕੁਛ ਨਹੀਂ ਸੀ ਹੈਗਾ, ਮੇਰੇ ਨਾਲ ਧੱਕਾ ਕੀਤਾ ਇਹਨਾਂ ਨੇ। ਮੰਮੀ ਤੂੰ ਕਿੱਥੇ ਗਈ ਸੀ? ਤੂੰ ਜਦੇ ਮੀਡੀਆ ਨੂੰ ਸੱਦ ਕੇ ਮੇਰੀ ਖਬਰ ਟੈਂਕੀ ਦੀ ਲਵਾਉਂਦੀ, ਤੂੰ ਮੈਨੂੰ ਮੈਨੂੰ ਬਾਹ ਮੇਰਾ ਹੱਲ ਕਰਦੀ, ਮੈਨੂੰ ਬਾਹਰ ਕਢਾਉਂਦੀ, ਮੇਰੇ ਨਾਲ ਨਜਾਇਜ਼ ਹੋਈ ਆ। ਇਹ ਮੇਰੇ ਪੁੱਤ ਨੂੰ ਦੁਹਾਈਆਂ ਪਾਉਂਦੇ ਨੂੰ ਚੱਕ ਕੇ ਲੈ ਗਏ ਆ। ਉਸ ਤੋਂ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਜਿਸ ਵੇਲੇ ਉਹ ਪੁਲਿਸ ਉੱਥੇ ਆ ਗਈ, ਆਈ ਵੀ ਪਿਛਲੇ ਪਾਸੇ ਦੀ ਆ, ਜਿੱਦਾਂ ਕਿਸੇ ਨੇ ਕੋਈ ਸ਼ਿਕਾਇਤ ਕੀਤੀ, ਪਤਾ ਨਹੀਂ, ਮਤਲਬ ਕਿ ਸਾਨੂੰ ਕੋਈ ਪਤਾ ਨਹੀਂ ਹੈਗਾ, ਪਿਛਲੇ ਪਾਸੇ ਦੀ ਆਈ, ਬਹੁਤ ਦੂਰ ਤੋਂ ਵੱਢ ਦੇ ਵਿੱਚ ਘੁੰਮ ਕੇ ਟੈਂਕੀ ਤੋਂ ਪਿਛਲੇ ਪਾਸੇ ਦੀ ਆਈ ਆ। ਆਪਣੇ ਦਵਿੰਦਰ ਸਿੰਘ ਆਪਣੀ ਕੁਰਸੀ 'ਤੇ ਬੈਠਾ, ਬੈਠੇ ਨੂੰ ਕਹਿੰਦੇ ਆ ਕੇ ਵੀ ਮੁੰਡੇ ਦੇ ਬਿਆਨ ਆ ਮੇਰੇ ਦੇ, ਕਹਿੰਦਾ ਮੈਨੂੰ ਕਹਿੰਦੇ ਵੀ ਆ ਗਿਆ, ਆ ਜਾ ਆ ਜਾ ਫਟਾਫਟ, ਕਹਿੰਦੇ ਕੰਮ ਬਣ ਗਿਆ ਆ, ਵੀ ਅੰਦਰ ਹੀ ਬੈਠਾ ਆ। ਕਹਿੰਦਾ ਮੈਂ ਕੁਰਸੀ 'ਤੇ ਬੈਠਾ, ਮੰਮੀ ਮੈਂ ਕੁਛ ਨਹੀਂ ਸੀ ਕਰਦਾ, ਮੈਨੂੰ ਨਜਾਇਜ਼ ਫੜਿਆ ਗਿਆ, ਨਜਾਇਜ਼ ਮੇਰੇ ਨਾਲ ਸਭ ਕੁਛ ਹੋਇਆ ਆ, ਮੈਨੂੰ ਦੁਹਾਈਆਂ ਪਾਉਂਦਾ ਗਿਆ ਮੇਰਾ ਪੁੱਤ ਵੀ ਮੈਂ ਕੁਛ ਨਹੀਂ ਕੀਤਾ, ਮੈਂ ਮੈਨੂੰ ਇਹ ਧੱਕੇ ਨਾਲ ਲੈ ਕੇ ਚੱਲੇ ਆ। ਜਿਸ ਵੇਲੇ ਮੈਂ ਗਈ ਉੱਥੇ, ਮੈਨੂੰ ਕਹਿੰਦੇ ਵੀ ਇਹ ਕੌਣ ਆ, ਇਹ ਕਿਉਂ ਆਈ ਆ, ਕੌਣ ਆ ਇਹ? ਕਹਿੰਦਾ ਮੇਰੀ ਮੰਮੀ ਆ। ਮੈਂ ਕਿਹਾ ਮੇਰਾ ਬੇਟਾ ਆ ਇਹ, ਵੀ ਮੈਂ ਮੂੰਹ ਦੇਖਣਾ ਵੀ ਤੁਸੀਂ ਇੱਦਾਂ ਕਿਉਂ ਕਹਿੰਦੇ ਤੁਸੀਂ? ਕਹਿੰਦੇ ਤੂੰ ਮਾਤਾ ਆਪਣਾ ਪੁੱਤ ਮਰਵਾਉਣਾ ਆ, ਮੈਨੂੰ ਕਹਿੰਦੇ ਤੂੰ ਆਪਣਾ ਪੁੱਤ ਮਰਵਾਉਣਾ ਆ, ਇਹ ਇਹਨੂੰ ਜਾਣ ਦੇ, ਇਹਨੂੰ ਇਹ ਨਸ਼ਾ ਵੇਚਦਾ, ਇਹ ਨਸ਼ਾ ਕਰਦਾ ਆ। ਮੈਂ ਕਿਹਾ ਵੀ ਮੇਰੀ ਗੱਲ ਸੁਣੋ, ਜੇ ਮੇਰਾ ਪੁੱਤ ਨਸ਼ਾ ਕਰਦਾ ਵੇਚਦਾ ਹੋਵੇ ਨਾ, ਵੀ ਸਾਡਾ ਆਹੀ ਹਾਲ ਹੋਵੇ, ਸਾਡੇ ਤਾਂ ਛੱਤ ਦੇ ਬਾਲੇ ਵੀ ਪੂਰੇ ਹੈ ਨਹੀਂ, ਹੈ ਨਾ। ਜਿਹੜੇ ਵੇਚਦੇ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ, ਉਹਨਾਂ ਨੂੰ ਵੱਖ ਦੇ ਕੇ ਲੰਘ ਜਾਂਦੇ, ਉਹਨਾਂ ਨੂੰ ਕਹਿੰਦੇ ਕੁਛ ਨਹੀਂ ਹੈਗੇ। ਕਿ ਜਿਹੜੇ ਬੱਚੇ ਗਲਤ ਰਾਹੇ ਤੁਰੇ ਹੋਏ ਆ, ਉਹਨਾਂ ਨੇ ਮਜਬੂਰ ਹੋਏ ਨੇ ਕੁਛ ਨਾ ਕੁਛ ਮਾੜਾ ਮੋਟਾ ਆਪਣਾ ਟਾਈਮ ਪਾਸ ਕਰਨਾ। ਕਿ ਮੈਂ ਦਵਾਈ ਲਿਆ ਕੇ ਦਿੱਤੀ ਉਹ ਸੀ, ਦਵਾਈ ਮੇਰਾ ਪੁੱਤ ਖਾਂਦਾ ਸੀ, ਚਲੋ ਕਿਸੇ ਵੇਲੇ ਉਹ ਨਹੀਂ ਸੀ ਮਨ ਕੰਟਰੋਲ 'ਚ ਹੁੰਦਾ, ਵਰਤਦਾ ਸੀ। ਬਾਕੀ ਆਹ ਜਿਹੜਾ ਇਹਨਾਂ ਨੇ ਨਜਾਇਜ਼ ਮੇਰੇ ਪੁੱਤ 'ਤੇ ਪਰਚਾ ਪਾਇਆ ਨਾ, ਮੇਰੇ ਪੁੱਤ ਨੂੰ ਨਾ ਚੱਕ ਕੇ ਜੇਲ੍ਹ 'ਚ ਮਾਰਿਆ, ਕਿ ਮੈਨੂੰ ਉਹਦਾ ਇਨਸਾਫ ਚਾਹੀਦਾ। ਮੇਰਾ ਪੁੱਤ ਨੂੰ ਜਿੱਦਾਂ ਲੈ ਕੇ ਗਏ ਨਾ, ਮੈਨੂੰ ਉਸੇ ਤਰ੍ਹਾਂ ਦਿਖਾਲਣ ਕਿ ਮੇਰਾ ਇਨਸਾਫ ਨਹੀਂ ਉਹਨਾਂ ਚਿਰ ਹੋਣਾ। ਇਹਨਾਂ ਨੇ ਮੇਰੇ ਪੁੱਤ ਨਾਲ ਧੱਕਾ ਕੀਤਾ ਆ। ਜੇਲ੍ਹ 'ਚ ਮੇਰੇ ਪੁੱਤ ਨੇ ਦੁਹਾਈਆਂ ਪਾਈਆਂ, ਮੰਮੀਏ ਮੇਰੇ ਨਾਲ ਧੱਕਾ ਹੋਇਆ, ਮੇਰਾ ਪੁੱਤ ਬਿਮਾਰ ਸੀ, ਮੈਨੂੰ ਸੱਦ ਦੇ, ਮੈਨੂੰ ਦਿਖਾਲ ਦੇ ਮੇਰੇ ਬੇਟੇ ਨੂੰ ਵੀ ਇਹਨੂੰ ਕੀ ਤਕਲੀਫ ਆ। ਮੈਂ ਆ ਕੇ ਪੁੱਛਦੀ ਵੀ ਹਾਂ ਵੀ ਤੈਨੂੰ ਕੀ ਗੱਲ ਆ। ਮੇਰੇ ਪੁੱਤ ਹਜੇ ਆਪਣੇ ਸ਼ੁੱਕਰਵਾਰ ਤਾਂ ਆਪਣੇ ਭਰਾ ਨਾਲ ਗੱਲ ਕੀਤੀ, ਸ਼ਨੀਵਾਰ ਰਾਤ ਨੂੰ ਇਹ ਇਹ ਆਪਣੇ ਆਹ ਗੱਲ ਹੋ ਜਾਂਦੀ ਆ ਕਿ ਸ਼ੁੱਕਰਵਾਰ ਇਹਨੇ ਬੜ ਸੋਹਣੀਆਂ ਗੱਲਾਂ ਸਾਰੀਆਂ ਕੀਤੀਆਂ, ਸ਼ੁੱਕਰਵਾਰ ਗੱਲਬਾਤ ਕੀਤੀ ਹੈ, ਫਿਰ ਆਪਣੇ ਵੀਰਵਾਰ ਮੇਰੇ ਨਾਲ ਕੀਤੀ, ਤਿੰਨ ਵਾਰੀ ਫੋਨ ਕੀਤਾ ਵੀਰਵਾਰ ਮੈਨੂੰ ਉਹਨੇ, ਐਨ ਬੜਾ ਵਧੀਆ ਠੀਕ ਠਾਕ।
ਕੋਈ ਬਿਮਾਰ ਨਹੀਂ ਸੀ?
ਨਹੀਂ ਨਹੀਂ, ਬਿਲਕੁਲ ਠੀਕ ਸੀ, ਐਨ ਬਿਲਕੁਲ ਠੀਕ ਸੀ। ਉੱਦਾਂ ਮੈਨੂੰ ਪੁੱਛਿਆ, ਮੰਮੀ ਜ਼ਮਾਨਤ ਲਾਈ ਆ, ਖਬਰ ਸਾਰ ਸਾਰੇ ਬੱਚਿਆਂ ਦੀ ਪੁੱਛੀ। ਮੇਰਾ ਇਹ ਪਾਣੀ ਦਾ ਟਾਈਮ ਸੀ, ਪਾਣੀ ਵਾਟਰ ਸਪਲਾਈ ਹਾਂ, ਵਾਟਰ ਸਪਲਾਈ ਤੇ ਆਪਣੀ ਨੌਕਰੀ ਕਰਦਾ ਸੀ, ਆਪਣੀ ਡਿਊਟੀ ਤੇ ਸੀ ਉਹ, ਉਹ ਕਿਤੇ ਨਹੀਂ ਗਿਆ ਸੀ।
ਕੀ ਉਹ ਟੈਂਕੀ ਆਪਰੇਟਰ ਸੀ?
ਇਹ ਨਜਾਇਜ਼ ਪਰਚਾ ਪਾਇਆ ਗਿਆ ਉਹਦੇ ਤੇ।
ਤੁਸੀਂ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਬੱਚੇ ਅਹ, ਜਿਹੜੇ ਇਸ ਤਰ੍ਹਾਂ ਹੈਗੇ ਆ, ਜਿਹੜੇ ਫਸੇ ਹੋਏ ਆ ਨਸ਼ੇ ਦੇ ਵਿੱਚ, ਉਹਨਾਂ ਨੂੰ ਮਤਲਬ ਉਹਨਾਂ ਤੇ ਪਰਚੇ ਨਾ ਦਰਜ ਕੀਤੇ ਜਾਣ, ਉਹਨਾਂ ਨੂੰ ਹਸਪੀਟਲ ਭੇਜਿਆ ਜਾਵੇ, ਅਹ, ਉਹਨਾਂ ਨੂੰ ਅ, ਨਸ਼ੇ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਨਾ ਕਿ ਉਹਨਾਂ ਤੇ ਪਰਚੇ ਦਰਜ ਕੀਤੇ ਜਾਣ।
ਹਾਂਜੀ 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 ਹਾਂਜੀ, ਪਰਚੇ ਨਾ ਦਰਜ। ਜਿਹੜੇ ਵੇਚਦੇ ਉਹਨਾਂ ਤੋਂ ਕੁਛ ਕਹਿੰਦੇ ਨਹੀਂ, ਨਜਾਇਜ਼ ਮਾਵਾਂ ਦੇ ਢਿੱਡਾਂ ਨੂੰ ਹੱਥ ਬੰਨ੍ਹਦੇ। ਮੈਂ ਤਾਂ ਲੁੱਟ ਹੋ ਗਈ ਮਾਂ, ਪਰ ਮੇਰੇ ਵਰਗੀ ਮਾਂ ਕੋਈ ਹੋਰ ਨਾ ਲੁੱਟ ਹੋ ਜਾਵੇ। ਹੁਣ ਹੁਣ ਨਜਾਇਜ਼ ਪਰਚਾ ਨਾ ਕਿਸੇ ਦੇ ਪਾਵਣ। ਇਹ ਮੇਰੇ ਨਾਲ ਇਹਨਾਂ ਨੇ ਧੱਕਾ ਕੀਤਾ ਮੇਰੇ ਪੁੱਤ ਨਾਲ, ਨਜਾਇਜ਼ ਹੋਈ ਮੇਰੇ ਪੁੱਤ ਨਾਲ, ਹਨਾ। ਇਹ ਕਹਿੰਦੇ ਅਸੀਂ ਰੋਡ ਤੋਂ ਫੜਿਆ, ਖੱਬੀ ਜੇਬ ਦੇ ਵਿੱਚ ਨਸ਼ਾ ਸੀ ਉਹਦੇ ਕੋਲ, ਉਹਨੇ ਕੱਢ ਕੇ ਸਿੱਟਿਆ ਰੋਡ ਤੇ ਕੱਚੇ ਜਗ੍ਹਾ ਤੇ, ਅਸੀਂ ਉੱਥੋਂ ਇਹਨੂੰ ਫੜਿਆ ਆ। ਸਤਾਸੀ ਗ੍ਰਾਮ ਮੈਂ ਗੁਆਂਢੀਆਂ ਦੇ ਘਰ ਵੇਚ ਕੇ ਵੀ ਨਹੀਂ ਅਸੀਂ ਖਰੀਦ ਸਕਦੇ ਕਿ ਮੇਰੇ ਪੁੱਤ ਨੇ ਕਿੱਥੋਂ ਪੈਸਾ ਲਿਆਂਦਾ ਇੰਨਾ। ਹੁਣ ਮੇਰਾ ਪੁੱਤ ਮੈਨੂੰ ਉੱਦਾਂ ਹੀ ਦੇਣ ਜਿੱਦਾਂ ਮੇਰੇ ਪੁੱਤ ਨੂੰ ਲੈ ਕੇ ਗਏ ਸੀ ਮੇਰੇ ਕੋਲੋਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਫਾਂਬੜਾ ਜੀ।
ਤੁਹਾਡਾ ਘਰ ਤੁਸੀਂ ਦੱਸਦੇ ਹੋ ਕਿ ਟੈਂਕੀ ਦੇ ਕੋਲ, ਜਿੱਥੇ ਉਹ ਮੁੰਡਾ ਜਿਹੜਾ ਜਿਹਦੇ ਜਿਹਦੇ ਮੌਤ ਹੋਈ ਆ, ਉਹਦੇ ਉਹ ਜਿੱਥੇ ਟੈਂਕੀ ਤੇ ਡਿਊਟੀ ਕਰਦਾ ਸੀ
ਹਾਂਜੀ, ਮੇਰਾ ਘਰ। ਹਾਂਜੀ, ਪਾਣੀ ਸਪਲਾਈ ਕਰਦਾ ਜੀ, ਮੇਰਾ ਘਰ ਮੂਹਰੇ ਆ ਜੀ।
ਮੋਹਰੇ ਆ।
ਹਾਂਜੀ, ਨਵਾਂ ਘਰ ਪਾਇਆ ਜੀ ਮੇਰਾ ਜੀ।
ਕੀ ਉਹ ਅਹ, ਜਿੱਦਾਂ ਹੁਣ ਉਹਨਾਂ ਤੇ ਮ, ਪੁਲਿਸ ਪ੍ਰਸ਼ਾਸਨ ਨੇ ਇਲਜ਼ਾਮ ਲਾਇਆ ਕਿ ਮਤਲਬ ਉਹ ਨਸ਼ਾ ਵੇਚਦਾ ਸੀ, ਕੀ ਉਹ ਸੱਚੀ ਵੇਚਦਾ ਸੀ?
ਨਹੀਂ ਸਰ, ਨਹੀਂ ਸਰ, ਨਹੀਂ ਵੇਚਦਾ ਜੀ।
ਤੁਹਾਨੂੰ ਤਾਂ ਪਤਾ ਹੋਣਾ ਬਾਰੇ।
ਅਸੀਂ ਜਦੋਂ ਉੱਥੋਂ ਆਪਣੇ ਘਰੋਂ ਆਏ ਹਾਂ ਜੀ, ਇਹ ਸਾਨੂੰ ਇੱਧਰੋਂ ਦੁਕਾਨ ਕੋਲ ਟੱਕਰਿਆ ਜੀ, ਮਿਲ ਕੇ।
ਹੂੰ ਹੂੰ
ਮੈਂ ਅਤੇ ਘਰ ਦੇ ਆਉਂਦੇ ਸੀ ਅਸੀਂ ਆਪਣੇ ਥਾਂ ਤੋਂ, ਇਹ ਜਾਂਦਾ ਸੀ ਤੁਰਿਆ ਪਾਣੀ ਛੱਡਣ ਸਪਲਾਈ, ਪਾਣੀ ਦਾ ਟਾਈਮ ਹੋਇਆ ਸੀ ਜੀ।
ਹੂੰ ਹੂੰ ਹੂੰ
ਅਤੇ ਜਦੋਂ ਅਸੀਂ ਆ ਗਏ ਹਾਂ ਥੋੜ੍ਹੇ ਬਾਅਦ 'ਚ, ਅੱਧੇ ਪੌਣੇ ਘੰਟੇ ਬਾਅਦ ਜੀ, ਉਹਨੂੰ ਫੜ ਲਓ ਫੜ ਲਓ ਹੋ ਗਈ ਜੀ, ਲੈ ਗਏ ਫੜ ਕੇ।
ਜਾਣੀ ਨਸ਼ਾ ਵੇਚਦਾ ਨਹੀਂ ਸੀ?
ਨਹੀਂ ਸਰ, ਵੇਚਦਾ ਨਹੀਂ, ਖਾਂਦਾ ਥੋੜ੍ਹਾ ਬਹੁਤਾ ਜਦੋਂ ਕਿਤੇ ਬਾਈ ਚਾਂਸ, ਨਹੀਂ ਪਰ ਬਹੁਤਾ ਵੀ ਜਾਣੀ ਹੋਰ ਵੇਚਦਾ ਵੂਚਦਾ ਕੋਈ ਨਹੀਂ ਜੀ।
ਹੂੰ
ਇਹ ਤਾਂ ਐਵੇਂ ਨਜਾਇਜ਼ ਹੈ ਜੀ।
ਠੀਕ ਹੈ। ਸੀ ਹੂੰ
ਨਹੀਂ, ਗਲਤ ਗੱਲ ਹੈ ਜੀ ਇਹ। ਵੀ ਇੱਦਾਂ ਹੀ ਮਾੜੀ ਬੈਠਕ 'ਚ ਬਹਿ ਕੇ ਉਹ ਇੱਦਾਂ ਕੰਮ ਕਰਨ ਲੱਗ ਪੈਂਦੇ, ਇੱਦਾਂ ਕੰਮ ਨਹੀਂ ਕਰਦਾ ਸੀਗਾ ਉਹ। ਘੁਲਦਾ ਸੀਗਾ, ਭਲਵਾਨ ਸੀਗਾ। ਉਹ ਮਾੜੀ ਬੈਠਕ 'ਚ ਬਹਿ ਕੇ ਕੰਮ ਕਰਨ ਲੱਗ ਪਿਆ। ਫਿਰ ਅਸੀਂ ਉਹਨੂੰ ਗੋਲੀਆਂ ਵੀ ਲਿਆ ਕੇ ਦਿੱਤੀਆਂ, ਨਾਲ ਗਏ, ਕਾਰਡ ਬਣਾਇਆ। ਇਹ ਕਿ ਚੱਲ ਤੂੰ ਗੋਲੀ ਗੋਲੀ ਖਾ ਲੈ, ਵੀ ਇਹ ਕੰਮ ਨਾ ਕਰ। ਉਹ ਕਹਿੰਦਾ ਠੀਕ ਆ। ਉਹ ਥੋੜ੍ਹਾ ਘੱਟ ਗਿਆ, ਜ਼ਿਆਦਾ ਹੀ ਘੱਟ ਗਿਆ, ਯਾਨੀ ਕਿ ਥੋੜ੍ਹਾ ਵੀ ਨਹੀਂ। ਫਿਰ ਉਹਦੇ ਕਰਕੇ ਫਿਰ ਇਹਨਾਂ ਨੇ ਉੱਥੇ ਛਾਪਾ ਮਾਰ ਲਿਆ ਕਿਸੇ ਨੇ, ਗੱਲ ਗੁੱਲ ਕੀਤੀ, ਉਹ ਸਾਨੂੰ ਪਤਾ ਨਹੀਂ ਹੈਗੀ। ਪੁਲਿਸ ਆਈ, ਅਸੀਂ ਚਾਚੀ ਨੂੰ ਫੋਨ ਕੀਤਾ, ਚਾਚੀ ਘਰੋਂ ਆਈ। ਮੈਂ ਚਾਚੀ ਕਹਿੰਦੀ ਵੀ ਆ ਜਾ। ਮੈਂ ਕਿਹਾ ਚਲੋ ਚਾਚੀ, ਹੁਣ ਮੈਂ ਇਕੱਲਾ ਸੀ, ਮੈਂ ਤਾਂ ਨਹੀਂ ਗਿਆ ਡਰਦਾ ਵੀ ਮੈਨੂੰ ਇਕੱਲੇ ਨੂੰ ਕਹਿਣ ਨਾ ਕੁਛ। ਚਲੋ ਤੁਸੀਂ ਆ ਕੇ, ਮੈਂ ਤੁਹਾਡੇ ਨਾਲ ਚੱਲਦਾ। ਚਲੋ ਅਸੀਂ ਟੈਂਕੀ 'ਤੇ ਗਏ ਜੀ। ਜਦੋਂ ਟੈਂਕੀ 'ਤੇ ਗਏ, ਉਹ ਕਹਿੰਦਾ ਬਈ ਕੌਣ ਹੈ ਇਹ? ਉਹ ਦਵਿੰਦਰ ਨੇ ਬੋਲਿਆ, ਕਹਿੰਦਾ ਮੇਰੇ ਤਾਏ ਦਾ ਮੁੰਡਾ। ਮੈਂ ਵੀ ਬੋਲਿਆ, ਮੈਂ ਕਿਹਾ ਚਾਚੇ ਦਾ ਮੁ- ਤਾਏ ਦਾ ਮੁੰਡਾ। ਮੈਂ ਮੈਂ ਕਿਹਾ ਮੇਰੇ ਚਾਚੇ ਦਾ ਮੁੰਡਾ ਆ, ਵੀ ਗੱਲ ਕੋਈ ਨਹੀਂ, ਜੇ ਤਾਂ ਤੁਸੀਂ ਫੜਿਆ ਸਾਨੂੰ ਦਿਖਾ ਦਿਓ, ਜੇ ਚਿੱਟਾ ਫੜਿਆ ਫਿਰ ਲੈ ਜਾਓ, ਜੇ ਵੇਚਦਾ, ਜੇ ਪੀਣ ਜੋਗਾ ਪੀਂਦੇ ਤਾਂ ਸਾਰੇ ਮੁੰਡੇ ਆ ਜੀ, ਆਮ ਹੀ ਪੀਂਦੇ ਆ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ ਸਰ, ਮੇਰਾ ਸਿਮਰਜੀਤ ਕੌਰ ਨਾਂ ਆ, ਮੈਂ ਮੈਂਬਰ ਪੰਚਾਇਤ ਪਿੰਡ ਫਾਂਬੜਾ ਤੋਂ।
ਫਾਂਬੜਾ ਤੋਂ। ਤੇ
ਹਾਂਜੀ, ਹੋਇਆ ਬਹੁਤ ਮਾੜਾ ਹੋਇਆ ਅਤੇ ਸਾਨੂੰ ਅਫਸੋਸ ਆ ਉਹਦੀ ਮੌਤ ਦਾ ਬਹੁਤ। ਬੱਚਾ ਬਹੁਤ ਹੋਣਹਾਰ ਸੀ, ਵਧੀਆ ਸੀਗਾ ਅਤੇ ਜੋ ਕਿਸਮਤ ਸੀ ਵਿਚਾਰੇ ਦੀ, ਹੈ ਨਾ, ਇੱਦਾਂ ਹੋ ਗਿਆ।
ਤੁਹਾਡੇ ਕਹਿਣ ਦਾ ਮਤਲਬ ਉਹ ਅ, ਪੀਂਦਾ ਸੀ, ਅ, ਅ, ਨਸ਼ਾ ਕਰਦਾ ਸੀ?
ਨਹੀਂ, ਮਤਲਬ ਕਰਦੇ ਹਾਂਜੀ, ਸੁਣਦੇ ਸੀਗੇ ਇੱਦਾਂ ਬਾਹਰੋਂ, ਜਿੱਦਾਂ ਅਸੀਂ ਐਵੇਂ ਦੇਖਿਆ ਨਹੀਂ, ਕਰਦੇ ਨਾ ਵੇਚਦੇ, ਸਾਨੂੰ ਇੱਦਾਂ ਦੀ ਗੱਲ ਦਾ ਕੋਈ ਨਹੀਂ ਪਤਾ।
ਨਹੀਂ, ਚਲੋ ਕਰਦੇ ਤਾਂ ਸੁਣਦੇ ਹਾਂ, ਪਰੰਤੂ ਅ, ਵੇਚਦਾ ਵੀ ਅ, ਅਸੀਂ ਕਨਫਰਮ ਕਰਨਾ ਚਾਹੁੰਦੇ ਹਾਂ ਕਿ ਵੇਚਦਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ, ਅਸੀਂ ਸੁਣਿਆ ਨਹੀਂ ਇਹਦੀ ਗੱਲ ਬਾਰੇ। ਹਾਂਜੀ।
ਠੀਕ ਹੈ, ਧੰਨਵਾਦ।
ਹਾਂਜੀ।